ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਜਿਹੜੀ ਆਪਾਂ ਵੀਡੀਓ ਪਾਈ ਸੀਗੀ, ਸਭ ਤੋਂ ਪਹਿਲਾਂ ਵੀਰ ਆਏ ਸੀਗੇ ਸਫਾਈ ਕਰਨ ਫਤਿਹਗੜ੍ਹ ਸਾਹਿਬ। ਆਹ ਲੰਗਰ ਸੀਗਾ ਨਸਰਾਲੀ ਪਿੰਡ ਵਾਲਿਆਂ ਦਾ। ਅੱਜ ਮਿਲੇ ਬਾਈ ਉਹਨਾਂ, ਤੁਸੀਂ ਪਿਆਰ ਬਹੁਤ ਦਿੱਤਾ, ਬਾਰਾਂ ਤੇਰਾਂ ਲੱਖ ਲੋਕਾਂ ਨੇ ਵੀਡੀਓ ਦੇਖੀ ਹੈ। ਬਾਬਾ ਜੀ, ਕਿੰਨੇ ਸਾਲ ਹੋ ਗਏ ਲੰਗਰ ਲਾਉਂਦਿਆਂ ਨੂੰ?
ਇਹ ਦੋ ਹਜ਼ਾਰ ਤੋਂ ਸ਼ੁਰੂ ਹੋਇਆ, ਦੋ- ਸੰਨ ਦੋ ਹਜ਼ਾਰ ਤੋਂ।
ਅੱਛਾ ਜੀ।
ਇਹ ਚੌਵੀ ਸਾਲ ਅੱਜ ਹੋ ਗਏ। ਇਹ ਜਿਹੜੇ ਨੌਜਵਾਨ ਬੱਚੇ ਨੇ, ਇਹਨਾਂ ਦਾ ਟਰਸਟ ਬਣਿਆ ਹੋਇਆ ਹੈ ਸ੍ਰੀ ਗੁਰੂ ਹਰਗੋਬਿੰਦ ਸੇ- ਸੇਵਾ ਸੁਸਾਇਟੀ ਮੰਡੀ ਗੋਬਿੰਦਗੜ੍ਹ ਅਤੇ ਅਮਰ ਸ਼ਹੀਦ ਬਾਬਾ ਸੰਗਤ ਸਿੰਘ ਸੇਵਾ ਦਲ।
ਹਾਂਜੀ, ਅੱਛਾ ਜੀ। ਹੂੰ
ਇਹ ਸਾਰੇ ਰਲ ਕੇ ਪਹਿਲਾਂ ਚਮਕੌਰ ਸਾਹਿਬ ਇਹਨਾਂ ਨੇ ਅਖੰਡ ਪਾਠ ਕਰਾ ਕੇ ਉੱਥੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਤਿੰਨ ਪਿਆਰਿਆਂ ਨੂੰ ਨਤਮਸਤਕ ਹੋ ਕੇ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਸਮਾਗਮ ਕਰਨ ਤੋਂ ਬਾਅਦ ਫਿਰ ਇਹ ਇੱਥੇ ਲੰਗਰ ਲਾਉਂਦੇ ਨੇ। ਕਈ ਕਈ ਇਹ ਨੌਜਵਾਨ ਜਿਹੜੇ ਨੇ, ਗੁਰਸਿੱਖ ਬੰਦੇ ਨੇ, ਸਾਰੇ ਹੀ ਆਪਣੇ ਤਿਲ ਫੁੱਲ ਕਮਾਈ ਦੇ ਵਿੱਚੋਂ ਕੱਢ ਕੇ ਦਸ਼ਮੇਸ਼ ਪਿਤਾ ਜੀ ਦੇ ਕਹਿਣ ਮੁਤਾਬਕ ਇੱਥੇ ਲੰਗਰ ਲਾਉਂਦੇ ਨੇ। ਕਈ N R I ਵੀ।
ਲੰਗਰ ਲਾਉਂਦੇ ਕਾਹਦੇ ਆ ਜੀ? ਲੰਗਰ ਹੁੰਦਾ ਕਾਹਦਾ ਆਪਣਾ?
ਇਹ ਲੰਗਰ ਆ ਜਿਹੜਾ ਕਦੇ ਕੌਫੀ ਦਾ, ਕਦੇ ਚਾਹ ਦਾ, ਕਦੇ ਬ੍ਰੈਡਾਂ ਦਾ, ਕਦੇ ਕੜੀ ਚੌਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।